ਨਕੋਦਰ ਪੁਲਿਸ ਨੇ ਲੁੱਟਾਂ ਖੋਹਾਂ ਅਤੇ ਵਾਹਨ ਚੋਰੀ ਕਰਨ ਵਾਲੇ ਇੱਕ ਗਿਰੋਹ ਦੇ ਤਿੰਨ ਮੈਂਬਰਾਂ ਨੂੰ ਕਾਬੂ ਕਰਨ ਵਿੱਚ ਵੱਡੀ ਸਫਲਤਾ ਹਾਸਲ ਕੀਤੀ। ਪੰਜਾਬ ਪੁਲਿਸ ਦੇ ਮੁਲਾਜ਼ਮਾਂ ਨੇ ਲੁੱਟਾਂ ਖੋਹਾਂ ਤੇ ਵਾਹੀਕਲ ਚੋਰੀ ਕਰਨ ਵਾਲੇ ਇਸ ਗਿਰੋਹ ਦੇ ਤਿੰਨ ਮੈਂਬਰਾਂ ਨੂੰ ਉਸ ਵੇਲੇ ਕਾਬੂ ਕੀਤਾ, ਜਦੋਂ ਨਕੋਦਰ ਸਦਰ ਥਾਣਾ ਮੁਖੀ ਬਲਜਿੰਦਰ ਸਿੰਘ ਅਤੇ ਚੌਂਕੀ ਇੰਚਾਰਜ ਸ਼ੰਕਰ ਲਵਲੀਨ ਕੁਮਾਰ ਦੀ ਅਗਵਾਈ ਹੇਠ ਇੱਕ ਨਾਕੇ ਦੌਰਾਨ ਇਹਨਾਂ ਤਿੰਨ ਆਰੋਪੀਆਂ ਨੂੰ ਚੋਰੀ ਕੀਤੇ ਵਾਹਨਾਂ ਸਮੇਤ ਕਾਬੂ ਕੀਤਾ ਗਿਆ। ਇਹਨਾਂ ਆਰੋਪੀਆਂ ਕੋਲੋਂ ਚਾਰ ਮੋਟਰਸਾਈਕਲ, ਇੱਕ ਹੋਂਡਾ ਐਕਟਿਵਾ ਅਤੇ ਚਾਰ ਮੋਬਾਈਲ ਫੋਨ ਵੀ ਬਰਾਮਦ ਕੀਤੇ ਗਏ। ਡੀਐਸਪੀ ਸੁਖਪਾਲ ਸਿੰਘ ਹੁਣਾਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਫੜੇ ਗਏ ਮੁਲਜ਼ਮਾਂ ਨੂੰ ਮਾਣਯੋਗ ਅਦਾਲਤ ਅੱਗੇ ਪੇਸ਼ ਕਰਕੇ ਰਿਮਾਂਡ ਲਿਆ ਜਾਵੇਗਾ। ਕੈਮਰਾ ਪਰਸਨ ਸੰਜੀਵ ਸ਼ਰਮਾ ਦੇ ਨਾਲ ਰਾਜੇਸ਼ ਅਹੀਰ ਦੀ ਵਿਸ਼ੇਸ਼ ਰਿਪੋਰਟ।
ਇਹ ਜੀ ਮਾਨਯੋਗ ਐਸਐਸਪੀ ਸਾਹਿਬ ਜਲੰਧਰ ਰੂਰਲ ਸਰਦਾਰ ਹਰਕਮਲਪ੍ਰੀਤ ਸਿੰਘ ਖੱਖ ਦੁਆਰਾ ਚਲਾਈ ਗਈ ਜਿਹੜੀ ਇੱਕ ਸਪੈਸ਼ਲ ਮੁਹਿੰਮ ਹੈ, ਜੋ ਕਿ ਲੁੱਟਾਂ ਖੋਹਾਂ ਕਰਨ ਵਾਲੇ ਅਤੇ ਦੂਜਿਆਂ ਦੇ ਨਸ਼ਿਆਂ ਵਾਲਿਆਂ ਦੇ ਖਿਲਾਫ ਚਲਾਈ ਗਈ ਹੈ, ਉਸੇ ਤਹਿਤ ਹੀ ਸਦਰ ਪੁਲਿਸ ਨਕੋਦਰ ਨੂੰ ਇੱਕ ਜਿਹੜੀ ਸਫਲਤਾ ਮਿਲੀ, ਜਿਸ ਦੇ ਵਿੱਚ ਮਿਤੀ 8/12 ਨੂੰ ਜਿਹੜਾ ਵਾ ਇੱਕ ਇੰਦਰਜੀਤ ਨਾਮ ਦਾ ਵਿਅਕਤੀ, ਜੋ ਕਿ ਸ਼ੰਕਰ ਤੋਂ ਆਪਣੀ ਲੈਬੋਰਟਰੀ ਤੋਂ ਕੰਮ ਕਰਕੇ ਆਪਣੇ ਘਰ ਲਿੱਤਰਾਂ ਨੂੰ ਆ ਰਿਹਾ ਸੀ ਤੇ ਰਸਤੇ ਦੇ ਵਿੱਚੋਂ ਉਹਦੇ ਕੋਲੋਂ ਤਿੰਨ ਜੋ ਹੈ ਨੌਜਵਾਨਾਂ ਨੇ ਮੋਬਾਈਲ ਤੇ ਉਹਦਾ ਕੋਈ ਸਮਾਨ ਜਿਹੜਾ ਉਹ ਸਨੈਚ ਕਰ ਲਿਆ ਸੀਗਾ, ਉਹਦੇ ਕਾਗਜ਼ਾਤ ਵਗੈਰਾ। ਸੋ ਇਹਦੀ ਤਫਤੀਸ਼ ਜਦੋਂ ਹੈ ਡੂੰਘਾਈ ਨਾਲ ਕਰਦੇ ਹੋਏ ਐਸਐਚਓ ਸਦਰ ਸਰ ਬਲਜਿੰਦਰ ਸਿੰਘ ਤੇ ਲਵਨੀਨ, ਸਬ ਇੰਸਪੈਕਟਰ ਲਵਨੀਨ, ਚੌਂਕੀ ਇੰਚਾਰਜ ਸ਼ੰਕਰ, ਇਹਨਾਂ ਨੇ ਜਿਹੜੇ ਇਹਦੇ ਵਿੱਚ ਹੈ ਤਿੰਨ ਬੰਦੇ ਜਿਹੜੇ ਅਰੈਸਟ ਕੀਤੇ ਤੇ ਜਦੋਂ ਉਹਨਾਂ ਨੂੰ ਅਰੈਸਟ ਕੀਤਾ ਗਿਆ ਉਹਨਾਂ ਔਰ ਡੂੰਘਾਈ ਨਾਲ ਉਹਨਾਂ ਕੋਲ ਪੁੱਛਗਿੱਛ ਕੀਤੀ ਗਈ ਤੇ ਉਹਨਾਂ ਕੋਲ ਫਰਦਰ ਜਿਹੜੇ ਆ ਚਾਰ ਮੋਬਾਈਲ ਜਿਹੜੇ ਆ ਟੋਟਲ ਜਿਹੜੇ ਬਰਾਮਦ ਹੋਏ, ਜਿਹੜੇ ਇਹਨਾਂ ਨੇ ਵੱਖ-ਵੱਖ ਜਗ੍ਹਾ ਤੋਂ ਖੋਹ ਕੀਤੇ ਸੀਗੇ, ਜਿਹਦੇ ਵਿੱਚੋਂ ਕੋਈ ਜ਼ਿਆਦਾਤਰ ਮੋਬਾਈਲ ਨਕੋਦਰ ਦੇ ਏਰੀਏ ਦੇ ਸਰਾਊਂਡਿੰਗ ਏਰੀਏ 'ਚੋਂ ਖੋਹ ਕੀਤੇ ਗਏ ਆ ਔਰ ਜਿਹੜੇ ਚਾਰ ਉਹਨਾਂ ਕੋਲੋਂ ਮੋਟਰਸਾਈਕਲ ਚੋਰੀਸ਼ੁਦਾ ਬਰਾਮਦ ਹੋਏ ਤੇ ਇੱਕ ਐਕਟਿਵਾ।
ਸਰ, ਇਹਨਾਂ ਤੇ ਪਹਿਲਾਂ ਵੀ ਕੋਈ ਮਾਮਲੇ ਦਰਜ ਹੈਗੇ?
ਜੀ, ਇਹ ਤਿੰਨ ਬੰਦੇ ਨੇ ਜੀ। ਇਹਦੇ ਵਿੱਚ ਇੱਕ ਵਿਜੇ ਕੁਮਾਰ ਪੁੱਤਰ ਬਲਕਾਰ ਸਿੰਘ ਹੈ, ਇੱਕ ਵਿਜੇ ਕੁਮਾਰੀ ਪੁੱਤਰ ਬਿੰਦਰ ਹੈ ਔਰ ਇੱਕ ਰਾਜਨ ਪੁੱਤਰ ਕੁਲਵੰਤ ਸਿੰਘ ਹੈ। ਇਹ ਤਿੰਨੇ ਜਣੇ ਜਿਹੜੇ ਮੈਸਮਪੁਰ ਪਿੰਡ ਹੈਗਾ ਮਹਿਤਪੁਰ ਥਾਣੇ 'ਚ, ਉੱਥੇ ਦੇ ਰਹਿਣ ਵਾਲੇ ਆ। ਇਹ ਜਿਹੜਾ ਰਾਜਨ ਹੈ, ਰਾਜਨ ਦੇ ਉੱਤੇ ਆਲਰੇਡੀ ਹੀ ਦੋ ਜਿਹੜੇ ਸਨੈਚਿੰਗ ਦੇ ਕੇਸ ਜਿਹੜੇ ਰਜਿਸਟਰਡ ਹੈ ਸ਼ਾਹਕੋਟ ਥਾਣਾ ਐਂਡ ਮਹਿਤਪੁਰ ਥਾਣੇ ਦੇ ਵਿੱਚ।
ਸਰ, ਇਹਨਾਂ ਦੇ ਹੋਰ ਵੀ ਸਾਥੀ ਹੈਗੇ ਆ?
ਜੀ, ਉਹ ਵੀ ਪੁੱਛਗਿੱਛ ਸਾਰੀ ਚੱਲ ਰਹੀ ਹੈ ਜੀ। ਹਜੇ ਅਸੀਂ ਇਹਨਾਂ ਨੂੰ ਅਰੈਸਟ ਕੀਤਾ ਹੈ। ਇਹਨਾਂ ਦਾ ਅਸੀਂ ਪੁਲਿਸ ਰਿਮਾਂਡ ਲੈ ਕੇ ਤੇ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ। ਜਿਹੜੇ ਵੀ ਇਨਵੋਲਵਡ ਹੋਣਗੇ, ਸਾਰੇ ਬੁੱਕ ਕੀਤੇ ਜਾਣਗੇ।
ਸਰ, ਇਹ ਵਹੀਕਲ ਕਿੱਥੋਂ ਚੋਰੀ ਕਰਕੇ ਲਿਆਂਦੇ ਸੀ?
ਇਹ ਵਾਹੀਕਲ ਜਿਹੜੇ ਜੀ, ਇਹ ਇਹਨਾਂ ਨੇ ਇੱਕ ਐਕਟਿਵਾ ਤਾਂ ਉੱਥੋਂ ਜਲੰਧਰੋਂ ਕੀਤੀ ਸੀ ਜੀ, ਬੱਸ ਸਟੈਂਡ ਦੇ ਲਾਗਿਓਂ ਚੋਰੀ, ਔਰ ਇਹ ਜਿਹੜੇ ਚੋਰੀ ਵਾਹੀਕਲ ਜਿਹੜੇ ਨੇ ਉਹ ਜ਼ਿਆਦਾਤਰ ਇਹਨਾਂ ਨੇ ਜਲੰਧਰ ਦੇ ਏਰੀਏ 'ਚੋਂ, ਜਲੰਧਰ ਕਮਿਸ਼ਨਰੇਟ ਦੇ ਏਰੀਏ 'ਚੋਂ ਚੋਰੀ ਕੀਤੇ ਆ।
ਸਰ, ਜਦੋਂ ਇਹ ਲੁੱਟ ਖੋਹ ਕਰਦੇ ਸੀਗੇ, ਉਦੋਂ ਇਹ ਹਥਿਆਰ ਵਗੈਰਾ ਵੀ ਕਰਦੇ ਸੀ ਯੂਜ਼?
ਜਿਹੜਾ ਆਹ ਵਾਲੀ ਸਾਡੀ ਇਹ ਜਿਹੜੀ ਇਹ ਵਾਰਦਾਤ, ਇਹਦੇ ਵਿੱਚ ਤਾਂ ਹਥਿਆਰ ਨਹੀਂ ਯੂਜ਼ ਕੀਤਾ, ਜਸਟ ਇਹਨੇ ਸਿੰਪਲ ਕੀਤੀ ਹੈ ਸਨੈਚਿੰਗ, ਬਟ ਬਾਕੀ ਜਿਹੜੇ ਦੂਜੇ ਹੈਗੇ ਉਹਦੇ ਵਿੱਚ ਇਹਨਾਂ ਨੇ ਹਥਿਆਰ ਵਗੈਰਾ ਵੀ ਯੂਜ਼ ਕੀਤੇ ਸੀਗੇ। ਉਹ ਸਾਰਾ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ, ਸਾਡੀ ਪਾਰਟ ਆਫ ਇਨਵੈਸਟੀਗੇਸ਼ਨ ਹੈ।
ਸਰ, ਇਹ ਨਸ਼ੇ ਦੇ ਆਦੀ ਆ ਜਾਂ ਕੋਈ ਹੋਰ ਇਹਨਾਂ ਦੇ ਕੋਈ ਇਹਨਾਂ ਦਾ ਕੋਈ?
ਕੋਈ ਹਥਿਆਰ ਵਗੈਰਾ ਬਰਾਮਦ ਵੀ ਮਿਲਿਆ?
ਨਸ਼ੇ ਦਾ ਹਜੇ ਤੱਕ ਤਾਂ ਐਜ਼ ਆਫ now ਤੇ ਕੋਈ ਹਜੇ ਆਈ ਨਹੀਂ ਗੱਲ ਸਾਨੂੰ ਸਾਹਮਣੇ ਵੀ ਨਸ਼ੇ ਵਾਲੀ ਜਾਂ ਕਿੱਦਾਂ ਦੀ, ਬਟ ਉਹਦੇ ਬਾਰੇ ਵੀ ਸਾਰਾ ਸਾਡਾ ਡਿਊਰਿੰਗ ਇਨਵੈਸਟੀਗੇਸ਼ਨ ਕਲੀਅਰ ਹੋਏਗਾ।
ਸਰ, ਲੁੱਟਾਂ ਖੋਹਾਂ ਤੋਂ ਬਾਅਦ ਇਹ ਅਪਰਾਧੀ ਕਿਸੇ ਖਾਸ ਡੀਲਰ ਨੂੰ ਵੇਚਦੇ ਨੇ?
ਨਹੀਂ, ਇਹ ਜੀ ਇਹਨਾਂ ਨੇ ਜਿਹੜੇ ਹਜੇ ਫੋਨ ਹੈਗੇ ਆ, ਇਹ ਤਾਂ ਆਪਣੇ ਏਰੀਆ ਕਪੂਰਥਲੇ ਦੇ ਏਰੀਆ ਦੇ ਵਿੱਚ ਇਹਨਾਂ ਨੇ ਵੈਸੇ ਹੀ ਹਜੇ ਰੱਖੇ ਸੀਗੇ, ਹਜੇ ਤਿਆਰੀ 'ਚ ਸੀ ਵੇਚਣ ਵੂਚਣ ਦੀ, ਬਟ ਹਜੇ ਜਿਹੜਾ ਵਾ ਹਜੇ ਅਸੀਂ ਕਿਸੇ ਜਿਹੜੇ ਇਹਨਾਂ ਨੇ ਕੋਈ ਹੋਰ ਕਿਤੇ ਵੇਚੇ ਹੋਣਗੇ, ਉਹਦੇ ਬਾਰੇ ਵੀ ਤਫਤੀਸ਼ ਕੀਤੀ ਜਾਏਗੀ।
ਸਰ, ਇਹਨਾਂ ਨੂੰ ਕਾਬੂ ਕਿਸ ਤਰ੍ਹਾਂ ਕੀਤਾ ਗਿਆ?
ਕਾਬੂ ਜੀ ਨਾਕਾ ਲਾਇਆ ਸੀਗਾ ਆਪਣੇ ਇੱਥੇ ਵਿੰਡਲ, ਚੱਕ ਵਿੰਡਲ ਪਿੰਡ ਦੇ ਵਿੱਚ, ਤੇ ਉੱਥੇ ਡਿਊਰਿੰਗ ਨਾਕਾਬੰਦੀ ਜਿਹੜੇ ਬੰਦੇ ਜਿਹੜੇ ਕਾਬੂ ਕੀਤੇ ਗਏ।
ਹੁਣ ਕੀ ਕਾਰਵਾਈ ਕੀਤੀ ਜਾ ਰਹੀ?
ਹੁਣ ਇਹਨਾਂ ਦੀ ਜੀ ਰੈਲੇਵੈਂਟ ਸੈਕਸ਼ਨਸ ਦੇ ਵਿੱਚ ਕੇਸ ਰਜਿਸਟਰ ਕੀਤਾ ਜਿਹੜਾ ਸੀਗਾ ਇਹਨਾਂ ਦੇ, ਉਹਦੇ 'ਚ ਇਹਨਾਂ ਦੀ ਅਰੈਸਟ ਪਾਈ ਗਈ ਹੈ ਤੇ ਇਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਅੱਗੇ ਜਿਹੜਾ ਇਹਨਾਂ ਦੇ ਨਾਲ ਹੋਰ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਏਗੀ ਵੀ ਹੋਰ ਕੋਈ ਮੋਬਾਈਲ ਜਾਂ ਮੋਟਰਸਾਈਕਲ ਜਾਂ ਹੋਰ ਜਿਹੜੇ ਇਹਨਾਂ ਨੇ ਕੋਈ ਕ੍ਰਾਈਮ ਕੀਤੇ ਜਾਂ ਕੋਈ ਹੋਰ ਇਹਨਾਂ ਦੇ ਕੋਈ ਐਸੋਸੀਏਟ ਹੈਗੇ ਆ, ਉਹਨਾਂ ਬਾਰੇ ਪਤਾ ਕੀਤਾ ਜਾਏਗਾ।
ਠੀਕ ਹੈ, ਓਕੇ ਜੀ।